ਕਬਹੂ ਖੀਰ ਖਾਂਡ ਘਿਓ ਨਾ ਭਾਵੈ, ਕਬਹੂ ਘਰ ਘਰ ਟੂਕ ਮੰਗਾਵੈ।
ਕਦੋਂ ਕੋਈ ਐਸਾ ਸਮਾਂ ਹੁੰਦਾ ਖੀਰ ਖੰਡ ਤੇ ਹੋਵੇ ਚੰਗਾ ਨਹੀਂ ਲੱਗਦਾ, ਕਹਿਣਾ ਜੀ ਨਾ ਹੋਵੇ ਜੀ ਨਹੀਂ ਕਰਦਾ ਖਾਣ ਨੂੰ, ਆਮ ਹੁੰਦਾ ਘਰ।
ਹੂੰ ਹੂੰ। ਠੀਕ ਹੈ ਜੀ।
ਕਦੇ ਐਸੀ ਅਵਸਥਾ ਹੁੰਦੀ ਹੈ ਟੁਕੜੇ ਰੁੱਖੇ ਵੀ ਨਹੀਂ ਮਿਲਦੇ।
ਠੀਕ ਹੈ ਜੀ।
ਸਮੇਂ ਦੀ ਗੱਲ ਹੈ ਕਹਿੰਦੇ।
ਅੱਛਾ ਜੀ।
ਹਾਂਜੀ,
ਕਬਹੂ ਕੂਰਨ ਚਨੇ ਬਿਨਾਵੈ, ਜਿਉ ਰਾਮ ਰਾਖੈ ਤਿਉ ਰਹੀਐ ਰੇ ਭਾਈ।
ਪਹਿਲੇ ਕਹਿੰਦੇ ਆ ਜਿਹੜੇ ਛੋਲੇ ਨੇ ਬਿਖਰੇ ਹੋਏ ਕੇ ਖਾਣੇ ਪੈਂਦੇ ਨੇ ਥੱਲੇ, ਜਿਵੇਂ ਜਾਨਵਰ ਖਾਂਦੇ ਨੇ,
ਹੂੰ ਹੂੰ। ਠੀਕ ਹੈ ਜੀ।
ਜਾਨਵਰਾਂ ਨੂੰ ਚੋਗਾ ਚੋਣਾ ਪੈਂਦਾ ਕਦੇ।
ਹਾਂ ਹਾਂ।
ਜੋ ਰਾਮ ਰੱਖੇ ਤੇ ਰਹੀਏ ਰੇ ਭਾਈ।
ਠੀਕ ਹੈ ਜੀ। ਹਰ ਕੀ ਮਹਿਮਾ ਕਿਛ ਕਥਨ ਨਾ ਜਾਈ ਰਹਾਉ।
ਸੋ ਹਰ ਕੀ ਮੈਂ ਕੁਝ ਕਿਹਾ ਨਹੀਂ ਜਾ ਸਕਦਾ ਇਹਦੇ ਬਾਰੇ।
ਠੀਕ ਹੈ ਜੀ, ਵੀ ਕਿਹੜੇ ਭਾਅ ਕਿਵੇਂ ਰੱਖੂਗਾ ਉਹ।
ਹਾਂਜੀ,
ਕਬਹੂ ਤੁਰੇ ਤੁਰੰਗ ਨਚਾਵੈ, ਕਬਹੂ ਪਾਏ ਪਹਿਰਿਓ ਨਾ ਪਾਵੈ।
ਕਦੇ ਕਹਿੰਦੇ ਘੋੜਿਆਂ ਤੇ ਚੜ੍ਹ ਕੇ ਤੁਰੇ, ਘੋੜੇ ਨਚਾਉਂਦਾ,
ਹੂੰ ਹੂੰ।
ਕਦੇ ਪੈਰਾਂ ਨੂੰ ਜੁੱਤੀ ਵੀ ਨਹੀਂ ਲੱਭਦੀ,
ਠੀਕ ਹੈ ਜੀ।
ਕਦੇ ਪੈਰਾਂ ਨੂੰ ਜੁੱਤੀ ਵੀ ਨਹੀਂ ਲੱਭਦੀ,
ਠੀਕ ਹੈ ਜੀ।
ਕਦੇ ਘੋੜੇ ਨਚਾਉਂਦਾ ਫਿਰਦਾ।
ਠੀਕ ਹੈ ਜੀ। ਕਬਹੂ ਪਾਏ ਪਨਰਿਓ ਨਾ ਪਾਵੈ। ਠੀਕ ਹੈ ਜੀ, ਇਹ ਹੋ ਗਿਆ ਜੀ। ਹਾਂ। ਕਬਹੂ ਖਾਟ ਸੁਪੇਦੀ ਸੁਵਾਵੈ, ਕਬਹੂ ਭੂਮ ਪਏ ਆਰ ਨਾ ਪਾਵੈ।
ਉਹ ਕਦੇ ਕਹਿੰਦਾ ਪੈਣ ਨੂੰ ਜਗ੍ਹਾ ਥੱਲੇ ਭੁੱਜੇ ਵੀ ਨਹੀਂ ਲੱਭਦੀ, ਕਦੇ ਸਫੇਦ ਬਿਸਤਰੇ ਸਫੇਦ ਚਾਦਰਾਂ ਦੇ ਖਾਟ ਦੇ ਉੱਤੇ ਵਿਛੀ ਹੋਈਆਂ ਨੇ ਉੱਥੇ ਪੈ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ। ਭਣਤ ਨਾਮਦੇਉ ਇਕ ਨਾਮ ਨਿਸਤਾਰੈ, ਜਿਹ ਗੁਰ ਮਿਲੇ ਤਾਂ ਪਾਰ ਉਤਾਰੈ।
ਕਹਿੰਦੇ ਚਾਹੇ ਉਹ ਗਰੀਬ ਹੋਵੇ ਚਾਹੇ ਅਮੀਰ ਹੋਵੇ,
ਹੂੰ ਹੂੰ।
ਜਿਹਨੂੰ ਗਿਆਨ ਮਿਲ ਜਾਵੇ ਪਾਰ ਹੋ ਜਾਂਦਾ, ਨਹੀਂ ਇੱਥੇ ਰਹਿ ਜਾਂਦਾ।
ਹੂੰ ਹੂੰ।
ਨਾ ਅਮੀਰ ਕੀ ਕੀ ਗਰੀਬ,
ਠੀਕ। ਹੂੰ ਹੂੰ।
ਗੱਲ ਗਿਆਨ ਨਾਲ ਹੈ। ਗਿਆਨ ਹੈ ਪ੍ਰਾਪਤੀ ਤਾਂ ਪ੍ਰਾਪਤੀ ਹੈ, ਨਾ ਗਰੀਬ ਦੀ ਕੋਈ ਗੱਲ ਹੈ, ਨਾ ਇੱਥੇ ਅਮੀਰ ਦੀ ਕੋਈ ਗੱਲ ਹੈ।
ਠੀਕ ਹੈ ਜੀ। ਹਾਲਾਤ ਜਿਹੇ ਜਿਹੇ ਮਰਜ਼ੀ ਹੋਣ।
ਹਾਲਾਤ ਦਾ ਕੀ ਹੈ, ਨਾਮ ਰਵਿਦਾਸ ਹੈ,
ਹੂੰ ਹੂੰ।
ਨਾਮ ਮਿਲ ਗਿਆ,
ਠੀਕ ਹੈ ਜੀ। ਨਾਮਦੇਵ ਨੂੰ ਵੀ ਮਿਲ ਗਿਆ ਨਾ ਜੀ।
ਰਾਮਦੇਵ ਨੂੰ ਮਿਲ ਗਿਆ। ਚਲੋ ਰਾਮਦੇਵ ਨਾਲ ਰਵਿਦਾਸ ਦੀ ਗਰੀਬੀ ਥੋੜੀ ਜ਼ਿਆਦਾ ਹੈ।
ਅੱਛਾ ਜੀ।
ਗਰੀਬ ਤੇ ਭਗਤ ਬਥੇਰੇ ਬਥੇਰੇ ਅਮੀਰ ਸੀਗੇ, ਠਾਕਰ ਰਾਜੇ,
ਠੀਕ ਹੈ ਜੀ।
ਬੜੇ ਬੜੇ ਡੇਰੇਦਾਰ ਸੰਤ
ਹੂੰ ਹੂੰ
ਬਸ ਰਹਿ ਗਏ, ਉਹ ਜਿਹੜੇ
ਠੀਕ ਹੈ ਜੀ।
ਖਾਣ ਪੀਣ ਵਾਧੂ ਹੈ, ਸ਼ੱਕ ਕਰਦੇ ਸੀ, ਨਾਮ ਨਹੀਂ ਮਿਲਿਆ, ਗਿਆਨ ਨਹੀਂ ਮਿਲਿਆ।
ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ, ਇੱਥੇ ਸਮਾਪਤੀ ਹੈ ਜੀ ਇਸ ਸ਼ਬਦ ਦੀ।